ਹਾਂਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ truck driver ਹਰਜਿੰਦਰ ਸਿੰਘ ਦੀ, ਜਿਸ ਦੇ ਉੱਤੇ ਖਤਰੇ ਦੀ ਤਲਵਾਰ ਇਸ ਵਕਤ ਲਟਕੀ ਹੋਈ ਹੈ, ਕਿਉਂਕਿ ਹਰਜਿੰਦਰ ਸਿੰਘ ਨੇ ਜੋ ਇੱਕ ਗਲਤੀ ਕੀਤੀ ਆ, ਉਸ ਦੀ ਸਜ਼ਾ ਇੰਨੀ ਕੁ ਜ਼ਿਆਦਾ ਕਿ ਸਾਰੀ ਜਵਾਨੀ ਹੀ ਹਰਜਿੰਦਰ ਸਿੰਘ ਦੀ ਦਾਅ ਦੇ ਉੱਤੇ ਲੱਗ ਗਈ ਹੈ। ਹਾਲਾਂਕਿ ਹਰਜਿੰਦਰ ਸਿੰਘ ਨੇ ਕੁਝ ਵੀ ਜਾਣਬੁੱਝ ਕੇ ਨਹੀਂ ਕੀਤਾ, ਗਲਤੀ ਸੀ, ਪਰ ਉਸ ਦਾ ਮਕਸਦ ਨਹੀਂ ਸੀ ਕਿਸੇ ਨੂੰ ਮਾਰਨਾ। ਇਹ ਵੀ ਕਿਹਾ ਜਾ ਰਿਹਾ ਹੈ ਕਿ ਕੁਝ ਸਮਾਂ ਹਰਜਿੰਦਰ ਸਿੰਘ ਨੇ ਇੱਕ ਸਾਈਡ ਦੇ ਉੱਤੇ ਆਪਣੇ ਟਰਾਲੇ ਨੂੰ ਲਗਾ ਕੇ ਵੇਟ ਵੀ ਕੀਤੀ ਸੀ, ਤਾਂ ਕਿ ਜਦੋਂ ਸਾਰੀਆਂ ਗੱਡੀਆਂ ਉੱਥੋਂ ਲੰਘ ਜਾਣਗੀਆਂ, ਉਸ ਤੋਂ ਬਾਅਦ ਹੀ ਉਹ u trun ਇੱਥੋਂ ਮਾਰੇਗਾ, ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਇਹ ਸੋਚ ਕੇ ਹੀ ਜਿਹੜਾ ਹਰਜਿੰਦਰ ਸਿੰਘ ਦੇ ਵੱਲੋਂ u trun ਮਾਰਿਆ ਗਿਆ ਸੀ। ਹਾਲਾਂਕਿ u trun ਮਾਰਨਾ ਗਲਤ ਆ, ਅਸੀਂ ਇਹ ਨਹੀਂ ਕਹਿੰਦੇ ਕਿ ਉਸਨੇ u trun ਮਾਰਿਆ ਤਾਂ ਸਹੀ ਆ, u trun ਮਾਰਨਾ ਗਲਤ ਆ। ਬੇਸ਼ੱਕ ਉਸਨੇ ਦੇਖ ਕੇ ਹੀ ਮਾਰਿਆ, ਪਰ ਇਸ ਦੇ ਨਾਲ ਤਿੰਨ ਜ਼ਿੰਦਗੀਆਂ ਜਿਹੜੀਆਂ ਕਿ ਖਰਾਬ ਹੋ ਗਈਆਂ, ਤਿੰਨ ਜ਼ਿੰਦਗੀਆਂ ਦੀ ਜਿਹੜੀ ਕਿ ਮੌਤ ਹੋਈ ਹੈ, ਜਿਹਦੇ ਚੱਲਦੇ ਹੁਣ ਸਜ਼ਾ ਦੀ ਜਿਹੜੀ ਕਿ ਗੱਲ ਚੱਲ ਰਹੀ ਹੈ, ਕਿਉਂਕਿ 45 ਸਾਲ ਦੀ ਸਜ਼ਾ, ਜੇਕਰ ਹਰਜਿੰਦਰ ਸਿੰਘ 45 ਸਾਲ ਦੀ ਸਜ਼ਾ ਕੱਟੂਗਾ ਤਾਂ ਉਹ ਬਜ਼ੁਰਗ ਹੋ ਕੇ amrica ਤੋਂ ਵਾਪਸ ਆਵੇਗਾ, ਜੋ ਕਿ ਬਹੁਤ ਹੀ ਦੁਖਦਾਈ ਗੱਲ ਹੈ। ਇਸ ਦੇ ਚੱਲਦੇ ਲਗਾਤਾਰ ਹਰਜਿੰਦਰ ਸਿੰਘ ਨੂੰ ਜਿਹੜਾ ਕਿ ਉਸ ਦੀ ਸਜ਼ਾ ਨੂੰ ਘੱਟ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਹਰਜਿੰਦਰ ਸਿੰਘ ਦੀਆਂ ਹੁਣ ਕੁਝ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੇ ਨੇ। ਇੱਕ video ਤੁਹਾਨੂੰ ਦਿਖਾਉਂਦੇ ਹਾਂ ਕਿ ਜਦੋਂ ਹਰਜਿੰਦਰ ਸਿੰਘ ਨੂੰ ਪਤਾ ਲੱਗਿਆ ਕਿ ਉਸਦੇ ਬਾਹਰ ਦਾ ਵੀਜ਼ਾ ਲੱਗ ਗਿਆ ਤੇ ਹੁਣ ਉਸਨੇ ਬਾਹਰ ਜਾਣਾ, ਤਾਂ ਬੜਾ ਚਾਅ ਸੀ, ਆਪਣੇ ਪਰਿਵਾਰ ਦੇ ਨਾਲ ਮਿਲਦਾ ਹੋਇਆ ਨਜ਼ਰ ਆ ਰਿਹਾ। ਸਕਰੀਨ ਦੇ ਉੱਤੇ ਤਸਵੀਰਾਂ ਤੁਸੀਂ ਨਾਲ ਨਾਲ ਦੇਖ ਹੀ ਰਹੇ ਹੋ। ਆਪਣੀ ਮਾਤਾ ਦੇ ਗਲੇ ਲੱਗਦਾ, ਪਰਿਵਾਰ ਨਾਲ ਮਿਲਦਾ ਤੇ ਕਾਫੀ ਚਾਅ ਵੀ ਹੁੰਦਾ ਤੇ ਭਾਵੁਕ ਵੀ ਹੁੰਦਾ। ਚਾਅ ਇਸ ਗੱਲ ਦਾ ਕਿ ਉਹ ਵਿਦੇਸ਼ ਦੀ ਧਰਤੀ ਦੇ ਉੱਤੇ ਜਾ ਰਿਹਾ, ਚੰਗਾ ਭਵਿੱਖ ਬਣੇਗਾ, ਚੰਗੀ ਕਮਾਈ ਕਰੇਗਾ, ਪਿੱਛੇ ਪਰਿਵਾਰ ਵੀ ਜਿਹੜਾ ਕਿ ਜਿੰਨਾ ਕਰਜ਼ਾ ਹੋਏਗਾ ਉਹ ਵੀ ਉਤਾਰ ਦੇਵੇਗਾ, ਤੇ ਇਹ ਉਸਦੇ ਮਨ ਦੇ ਵਿੱਚ ਇੱਕ ਖੁਸ਼ੀ ਸੀ। ਤੇ ਦੂਸਰੇ ਪਾਸੇ ਭਾਵੁਕ ਇਸ ਗੱਲ ਪਿੱਛੇ ਸੀ ਕਿ ਆਪਣੇ ਮਾਪਿਆਂ ਤੋਂ ਦੂਰ ਹੋ ਰਿਹਾ। ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚ ਉਸਦੀ ਇੱਕ ਮਾਂ ਤੇ ਇਹ ਦੋਨੋਂ ਭਰਾ ਹੀ ਨੇ। ਪਿਤਾ ਦੀ ਪਹਿਲਾਂ ਜਿਹੜੀ ਕਿ ਮੌਤ ਹੋ ਚੁੱਕੀ ਹੈ, ਪਰ ਹੁਣ ਬਜ਼ੁਰਗ ਮਾਂ ਆਪਣੇ ਪੁੱਤ ਦੀ ਸਲਾਮਤੀ ਦੇ ਵਾਸਤੇ ਤੇ ਆਪਣੇ ਪੁੱਤ ਦੀ ਸਜ਼ਾ ਘੱਟ ਕਰਨ ਦੀ ਉਹ ਵੀ ਹੱਥ ਜੋੜ ਕੇ ਜਿਹੜੀ ਕਿ ਅਪੀਲ ਕਰ ਰਹੀ ਹੈ। ਤਾਂ ਘੱਟੋ ਘੱਟ ਇਸ ਬਜ਼ੁਰਗ ਮਾਂ ਨੂੰ ਦੇਖ ਕੇ ਹੀ ਥੋੜ੍ਹਾ ਜਿਹਾ amrica ਦੇ ਪ੍ਰਸ਼ਾਸਨ ਨੂੰ ਸੋਚ ਲੈਣਾ ਚਾਹੀਦਾ। ਦੁਆ ਕਰਦੇ ਹਾਂ ਕਿ ਹਰਜਿੰਦਰ ਸਿੰਘ ਦੀ ਸਜ਼ਾ ਦੇ ਵਿੱਚ ਕਮੀ ਹੋਵੇ ਤਾਂ ਕਿ ਉਸ ਦੀ ਜ਼ਿੰਦਗੀ ਜਿਹੜੀ ਕਿ ਬਰਬਾਦ ਨਾ ਹੋਵੇ, ਕਿਉਂਕਿ ਜੇਕਰ 45 ਸਾਲ ਦੀ ਸਜ਼ਾ ਉਹ ਕੱਟੇਗਾ ਤਾਂ ਜਦ ਤੱਕ ਉਸਨੇ ਬਾਹਰ ਆ ਜਾਣਾ ਤਾਂ ਉਸ ਦੀ 70 ਪਲੱਸ ਜਿਹੜੀ ਕਿ ਉਮਰ ਹੋ ਜਾਣੀ ਆ। ਇਸ ਕਰਕੇ ਸਾਰੇ ਪੰਜਾਬੀ ਇਹੀ ਮੰਗ ਕਰ ਰਹੇ ਨੇ, ਚਾਰੇ ਪਾਸੇ ਦੁਆਵਾਂ ਹੋ ਰਹੇ ਨੇ, ਅਰਦਾਸਾਂ ਹੋ ਰਹੀਆਂ ਨੇ ਕਿ ਹਰਜਿੰਦਰ ਸਿੰਘ ਦੀ ਜਿਹੜੀ ਸਜ਼ਾ ਉਹ ਘੱਟ ਤੋਂ ਘੱਟ ਹੋਵੇ ਤਾਂ ਕਿ ਉਸਦਾ ਜਿਹੜਾ ਕਿ ਜੀਵਨ ਬਚ ਸਕੇ। ਹਾਲਾਂਕਿ ਜੋ ਜੋ ਗਲਤੀ ਕੀਤੀ ਹੈ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇੰਨੀ ਵੀ ਸਜ਼ਾ ਨਾ ਮਿਲੇ ਕਿ ਪਿੱਛੇ ਉਹਦੀ ਮਾਂ ਜਿਹੜੀ ਕਿ ਆਪਣੇ ਪੁੱਤ ਨੂੰ ਉਡੀਕਦੀ ਹੈ ਕਿ ਕਦੇ ਤਾਂ ਉਹਦਾ ਪੁੱਤ ਪੱਕਾ ਹੋ ਕੇ ਬਾਹਰ ਆਵੇਗਾ, ਪਰ ਜੇਕਰ ਉਸਦੇ ਪੁੱਤ ਨੂੰ ਇੰਨੀ ਸਜ਼ਾ ਹੋ ਜਾਂਦੀ ਹੈ ਤਾਂ ਉਸ ਮਾਂ ਦਾ ਕੀ ਹਾਲ ਹੋਵੇਗਾ। ਇਸ ਦੇ ਚੱਲਦੇ ਇੱਕ ਪਟੀਸ਼ਨ ਪਾਈ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਕਾਫੀ ਲੋਕਾਂ ਨੇ, 20 ਲੱਖ ਦੇ ਪਲੱਸ ਲੋਕਾਂ ਨੇ ਜਿਹੜਾ ਕਿ ਉਸ ਪਟੀਸ਼ਨ ਉੱਤੇ ਸਿਗਨੇਚਰ ਵੀ ਕੀਤੇ ਨੇ, ਜਿਹਦੇ ਚੱਲਦੇ ਹਰਜਿੰਦਰ ਸਿੰਘ ਨੂੰ ਬਚਾਉਣ ਦੀਆਂ ਸਾਰਿਆਂ ਵੱਲੋਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰਮਾਤਮਾ ਦੇ ਅੱਗੇ ਦੁਆਵਾਂ ਕੀਤੀਆਂ ਜਾ ਰਹੀਆਂ ਨੇ। ਪਰ ਇਸ video ਨੂੰ ਦੇਖ ਕੇ ਕਦੇ ਸੋਚਿਆ ਨਹੀਂ ਹੋਣਾ ਹਰਜਿੰਦਰ ਸਿੰਘ ਨੇ ਕਿ ਉਸ ਦੇ ਨਾਲ amrica ਦੀ ਧਰਤੀ ਤੇ ਕੁਝ ਅਜਿਹਾ ਹੋ ਜਾਵੇਗਾ ਕਿ ਉਸ ਦੀ ਜ਼ਿੰਦਗੀ ਜਿਹੜੀ ਦਾਅ ਤੇ ਲੱਗ ਜਾਵੇਗੀ।